ਜਿੱਦਾਂ ਕਿ ਹੁਣ ਅੱਜ ਦਾ ਜਿਹੜਾ ਆ ਪਿਛਲੇ ਦੋ ਦਿਨ ਦਿਨ ਤੋਂ ਜਿਹੜਾ ਗਰਮ ਮੁੱਦਾ ਚੱਲ ਰਿਹਾ, ਉਹ ਚੱਲ ਰਿਹਾ ਜਿਹੜੇ ਆਪਣੇ ਇਲੀਗਲ ਇਮੀਗ੍ਰੈਂਟਸ ਜਿਹੜੇ ਅਮਰੀਕਾ ਤੋਂ ਵਾਪਸ ਆਏ ਆ। ਪਤਾ ਨਹੀਂ ਕੀ ਮਜਬੂਰੀ ਰਹੀ ਹੋਊਗੀ ਵਿਚਾਰਿਆਂ ਦੀ ਜਿਹੜੇ ਐਦਾਂ ਗਏ ਆ।
ਹੂੰ।
ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਵੀ ਹਾਂ ਜੀ ਅਸੀਂ ਚਾਲੀ ਪੰਜਾਹ ਲੱਖ ਰੁਪਇਆ ਵੀ ਲਾਈਏ ਤੇ ਜਾ ਕੇ ਅਸੀਂ ਰਹਿਣਾ ਵੀ ਇਲੀਗਲ ਆ।
ਹੂੰ। ਸਹੀ ਗੱਲ ਹੈ।
ਇਹ ਹਰੇਕ ਬੰਦੇ ਦੀ ਕਿਸੇ ਨਾ ਕਿਸੇ ਕੋਈ ਨਾ ਕੋਈ ਬੰਦੇ ਦੀ ਮਜਬੂਰੀ ਹੁੰਦੀ ਹੈ। ਕਈ ਬੰਦੇ ਮਜ਼ਾਕ ਉਡਾਉਂਦੇ ਇਸ ਚੀਜ਼ ਦਾ ਵੀ ਜੇ ਪੰਜਾਹ ਲੱਖ ਲਾਤਾ ਤਾਂ ਇੱਥੇ ਹੀ ਕੁਝ ਕਰ ਲੈਂਦੇ, ਹਨਾ।
ਹੂੰ। ਹੂੰ।
ਤੇ ਹੁਣ ਜਿਹਨੇ ਪੰਜਾਹ ਲੱਖ ਖਰਚਿਆ ਹੈ, ਉਹਨੇ ਜੋ ਵੀ ਮਤਲਬ ਕਿ ਖਰਚਿਆ ਚਾਲੀ ਜਾਂ ਪੰਜਾਹ ਲੱਖ ਜੋ ਵੀ ਖਰਚਿਆ ਬੰਦੇ ਨੇ, ਜੋ ਉਹਦਾ ਪੈਸਾ ਲੱਗਿਆ ਜਾਣ 'ਚ, ਉਹਨਾਂ ਕੋਲ ਪਤਾ ਨਹੀਂ ਹੈਗਾ ਤਾਂ ਜਾਂ ਉਹਨਾਂ ਨੇ ਕਿੱਦਾਂ ਅਰੇਂਜ ਕਰਿਆ, ਕੁਛ ਆਪਣਾ ਵੇਚਤਾ, ਜ਼ਮੀਨਾਂ ਵੇਚਤੀਆਂ ਜਾਂ ਲੋਨ ਲਏ ਆ ਕਿਸੇ ਤੋਂ, ਕਰਜ਼ੇ ਲਏ, ਵਿਆਜ 'ਤੇ ਲਿਆ।
ਹੂੰ।
ਮਤਲਬ ਕਿ ਆਪਣਾ ਘਰ ਛੱਡਣ ਦਾ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ।
ਹੂੰ।
ਕੋਈ ਨਾ ਕੋਈ ਮਜਬੂਰੀ ਬਣਦੀ ਹੈ ਬੰਦੇ ਦੀ, ਤਾਂ ਬੰਦਾ ਇਹ ਸਟੈਪ ਚੱਕਦਾ ਹੈ।
ਹੂੰ।
ਐਦਾਂ ਕੋਈ ਨਹੀਂ ਚਾਹੁੰਦਾ ਹੁੰਦਾ। ਇੱਕ ਤਾਂ ਇਹ ਨੌਜਵਾਨ ਪੀੜ੍ਹੀ ਹੈ ਜਿਹੜੀ, ਇਹਨਾਂ 'ਚ ਤਾਂ ਥੋੜ੍ਹੀ ਜਿਹੀ ਨਹੀਂ ਨਹੀਂ ਹਾਂ ਉਹੀ ਕਹਿ ਰਿਹਾ ਮੈਂ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਨਾ ਉਹ ਹੋ ਜਾਂਦਾ ਵੀ ਹਾਂ ਉਹ ਚਲੇ ਗਿਆ, ਮੈਂ ਵੀ ਜਾਵਾਂ, ਹੈ ਨਾ, ਮੈਂ ਵੀ ਚੱਲ ਜਾਵਾਂ।
ਨਹੀਂ, ਕੁਛ ਕੁ ਨੂੰ ਚੱਲ ਹੈਗਾ ਵੀ ਇੱਕ ਦੂਜੇ ਨੂੰ ਦੇਖ ਕੇ। ਹੂੰ। ਇਹਨਾਂ ਨੂੰ ਉੱਥੇ ਜਾ ਕੇ ਐਂ ਲੱਗਦਾ ਵੀ ਪਤਾ ਨਹੀਂ ਬਹੁਤ ਜ਼ਿਆਦਾ ਈਜ਼ੀ ਲਾਈਫ ਹੈ ਉੱਥੇ।
ਹਾਂ, ਇਹ ਪਤਾ ਕਿਆ, ਬਾਹਰਲੇ ਦੇਸ਼ਾਂ 'ਚ ਹੁਣ ਬੱਚਾ ਆਪਣਾ ਛੋਟੀ ਉਮਰ 'ਚ ਅਸੀਂ ਬਾਹਰ ਭੇਜ ਦਿੰਦੇ ਹਾਂ।
ਹੂੰ।
ਜਦੋਂ ਕੰਮ ਮੇਰਾ ਵੀ ਇਹੀ ਹੈ, ਮੈਂ ਵੀ ਭੇਜਦਾ ਹੀ ਹਾਂ ਮਤਲਬ ਕਿ, ਪਰ ਇੱਕ ਫੈਕਟ ਹੈ ਇਹ ਵੀ ਜਦੋਂ ਬੱਚਾ ਬਾਹਰ ਚਲੇ ਗਿਆ ਨਾ, ਅਗਰ ਉਹ ਬੱਚਾ ਪੰਜ ਸੱਤ ਸਾਲ, ਅੱਠ ਸਾਲ, ਦਸ ਸਾਲ ਉੱਥੇ ਰਹਿ ਗਿਆ, ਉਹਨੂੰ ਇੱਥੇ ਵਾਪਸ ਆ ਕੇ ਐਡਜਸਟ ਕਰਨਾ ਬਹੁਤ ਔਖਾ।
ਹੂੰ। ਹੂੰ।
ਉਹ ਬੱਚਾ ਉੱਧਰ ਹੀ ਸੈਟਲ ਹੋਊਗਾ, ਕਿਉਂਕਿ ਉਹਦਾ ਐਜੂਕੇਸ਼ਨ ਦਾ ਲੈਵਲ ਇੰਨਾ ਹੋ ਜਾਣਾ, ਉਹਦਾ ਰਹਿਣ ਦਾ ਸਹਿਣ ਦਾ ਤਰੀਕਾ, ਸਟੈਂਡਰਡ ਆਫ ਲਾਈਫ, ਕਿੱਦਾਂ ਵਿਚਰਨਾ ਲੋਕਾਂ 'ਚ, ਉੱਧਰ ਮਾਹੌਲ ਹੀ ਬਿਲਕੁਲ ਅਲੱਗ ਹੈ, ਕਲਚਰ ਅਲੱਗ ਹੈ। ਆਪਣਾ ਕਲਚਰ ਹੈਗਾ ਇਹ ਪਰਿਵਾਰਵਾਦੀ।
ਤੇ ਤੁਸੀਂ ਇਹ ਦੱਸੋ ਵੀ ਜਿਹੜੇ ਹੁਣ ਜਿੱਕਣਾ ਇਲੀਗਲ ਇਹ ਗਏ ਆ, ਵੀ ਮਤਲਬ ਕਿ ਜਿਹੜੇ ਹੁਣ ਲੀਗਲ ਤੇ ਗਏ ਉਹਨਾਂ ਨੂੰ ਤਾਂ ਨਹੀਂ ਕੋਈ ਵੀ ਖਤਰਾ?
ਹੂੰ। ਨਹੀਂ ਨਹੀਂ ਨਹੀਂ, ਲੀਗਲ ਪਤਾ ਕਿਆ, ਲੀਗਲ ਪ੍ਰੋਸੈਸ ਲੋਕ ਕਰਨਾ ਨਹੀਂ ਚਾਹੁੰਦੇ।
ਹੂੰ, ਉਹ ਥੋੜਾ ਮਹਿੰਗਾ ਪੈਂਦਾ।
ਸ- ਮਹਿੰਗਾ ਨਹੀਂ ਪੈਂਦਾ, ਖਰਚਾ ਤਕਰੀਬਨ ਸੇਮ।
ਹੂੰ।
ਲੋਕਾਂ ਨੂੰ ਇਹ ਹੈ ਵੀ ਬਸ ਜੇ ਪੈਸਾ ਦੇਤਾ ਤਾਂ ਕੰਮ ਬਸ ਐ ਚੁਟਕੀ ਵਜਾਉਂਦੇ ਕੰਮ ਹੋ ਗਿਆ, ਵੀ ਹੋ ਜਾਵੇ।
ਤੇ ਜਿਹੜੇ ਕੁਛ ਕੁ ਏਜੰਟ ਆ ਉਹ ਮਿਸਗਾਈਡ ਵੀ ਕਰਦੇ ਨਾ।
ਨਹੀਂ ਚਲੋ, ਜਿਹੜੇ ਵੀ ਕੰਸਲਟੈਂਟ ਹੈ, ਮੈਂ ਕਿਸੇ ਦਾ ਕੁਛ ਉਹ ਥੋੜ੍ਹਾ ਕਰ ਸਕਦਾ ਕਿ ਮੇਰਾ ਵੀ ਇਹੀ ਕੰਮ ਹੈ।
ਹੂੰ। ਹੂੰ।
ਬਟ ਇਹ ਵੀ ਕੰਮ ਕਰਨ ਦਾ ਤਰੀਕਾ ਹਰ ਬੰਦੇ ਦਾ ਅਲੱਗ ਹੈ, ਹੈ ਨਾ।
ਹੂੰ।
ਮੈਂ ਅੱਜ ਤੱਕ ਸਟੂਡੈਂਟ ਵਿਜ਼ਟਰ ਕਰਿਆ ਤੇ ਮੈਂ ਇਹ ਡੋਂਕੀ ਡੂੰਕੀ ਵਾਲਾ ਕੰਮ ਤਾਂ ਅਸੀਂ ਕਦੀ ਕਰਿਆ ਹੀ ਨਹੀਂ।
ਪਰ ਆਹ ਬੱਚਿਆਂ ਨਾਲ ਹੋਈ ਤਾਂ ਮਾੜੀ ਹੋਇਆ ਨਾ, ਉਹਨਾਂ ਦੀ ਫੈਮਲੀਆਂ ਨਾਲ ਮਾੜਾ ਹੋਇਆ।
ਹਾਂ ਹਾਂ, ਮਾੜਾ ਮਤਲਬ ਸਭ ਤੋਂ ਵੱਧ ਫਾਈਨੈਂਸ਼ੀਅਲ ਲਾਸ ਜਿਹੜਾ ਸਭ ਤੋਂ ਜ਼ਿਆਦਾ ਹੋਇਆ ਇਹਨਾਂ ਬੱਚਿਆਂ ਨੂੰ, ਜਿਹੜੇ ਵੀ ਬੰਦੇ ਵਾਪਸ ਆਏ।
ਮਤਲਬ ਹੂੰ। ਪਰ ਇੱਥੇ ਨਾ ਸਾਡੇ ਇੰਡੀਅਨ ਨੂੰ ਬੱਚਿਆਂ ਨੂੰ ਅਕਲ ਵੀ ਲੈਣੀ ਚਾਹੀਦੀ ਹੈ, ਸਾਡੇ ਪੰਜਾਬੀਆਂ ਨੂੰ ਵੀ ਜਾਂ ਜੋ ਵੀ ਜਾਂਦੇ ਆ, ਵੀ ਆ ਇੱਕ ਦੂਜੇ ਦੇ ਪਿੱਛੇ ਲੱਗ ਕੇ ਨਾ ਆਪਣੇ ਮਾਂ-ਬਾਪ ਨੂੰ ਫੋਰਸ ਨਾ ਕਰੋ।
ਹਾਂ ਪਹਿਲਾਂ ਹਾਂ ਪਿੱਛੇ ਪਿੱਛੇ ਲੱਗ ਕੇ ਨਾ ਕਰੋ। ਹੁਣ ਇੱਕ ਇੱਕ ਬਜ਼ੁਰਗ ਦੀ ਮੈਂ ਵੀਡੀਓ ਦੇਖ ਰਿਹਾ ਤਾਂ ਉਹ ਵਿਚਾਰਾ ਆਪਣੇ ਪੋਤੇ ਨੂੰ ਲੈਣ ਆਇਆ ਤਾ ਤੇ ਉਹ ਏਅਰਪੋਰਟ ਪਰ ਕਹਿ ਰਿਹਾ ਤਾ, ਕਹਿੰਦਾ ਯਾਰ ਅਸੀਂ ਤਾਂ ਇੱਥੇ ਹੀ ਇੰਨੇ ਵੈਲ ਸੈਟਲਡ ਤੇ ਮੈਂ ਤਾਂ ਗਾਲਾਂ ਕੱਢਦਾ ਸੀ।
ਹਾਂ। ਹੂੰ। ਹੂੰ। ਹੂੰ, ਹਾਂ, ਵੀ ਉਹ ਤਾਂ ਜਾਣਾ ਚਾਹੁੰਦਾ ਨਹੀਂ ਤਾਂ ਭੇਜਣਾ।
ਹਾਂ, ਵੀ ਮੈਂ ਤਾਂ ਭੇਜਣਾ ਹੀ ਨਹੀਂ ਤਾਂ ਚਾਹੁੰਦਾ, ਮੈਂ ਇਸ ਗੱਲ ਦੇ ਹੱਕ 'ਚ ਨਹੀਂ ਤਾਂ ਵੀ ਜਦ ਸਭ ਕੁਝ ਇੱਥੇ ਹੈਗਾ। ਵੀ ਅਗਰ ਕਿਸੇ ਨੇ ਵੀ ਬਾਹਰ ਜਾਣਾ, ਕਿਸੇ ਵੀ ਕੰਟਰੀ ਜਾਣਾ, ਹਰ ਕੰਟਰੀ 'ਚ ਜਾਣ ਦਾ ਲੀਗਲ ਤਰੀਕਾ ਹੈਗਾ।
ਕੋਈ ਨਾ ਕੋਈ ਲੀਗਲ ਤਰੀਕਾ ਹੈਗਾ। ਮੈਂ ਐ ਨਹੀਂ ਕਹਿੰਦਾ ਵੀ ਚਲੋ ਸਟੂਡੈਂਟ ਤੇ ਚੱਲ ਜਾਓ, ਵਰਕ ਵੀਜ਼ਾ ਵੀ ਆਉਂਦੇ ਆ। ਐ ਨਹੀਂ ਹੈਗਾ ਵੀ ਸਾਰੇ ਬੰਦੇ ਗਲਤ ਹੀ ਕੰਮ ਕਰਦੇ ਆ। ਕਈ ਇਹ ਡਰਦੇ ਆ ਵੀ ਹਾਂਜੀ ਵਰਕ ਪਰਮਿਟ ਹੈ ਤਾਂ ਇਲੀਗਲ ਹੀ ਹੋਊਗਾ ਜਾਂ ਸਹੀ ਤਰੀਕੇ ਨਾਲ ਨਹੀਂ ਹੋਊਗਾ। ਐਦਾਂ ਨਹੀਂ ਹੁੰਦਾ, ਸਹੀ ਤਰੀਕੇ ਨਾਲ ਵੀ ਵਰਕ ਪਰਮਿਟ ਹੁੰਦੇ ਆ, ਹਰ ਕੰਟਰੀ ਦੇ ਹੁੰਦੇ ਆ।
ਤੇ ਇੱਕ ਦੂਏ ਨੂੰ ਦੇਖ ਕੇ ਨਾ ਪਲੀਜ਼ ਆਪਣੇ ਮਾਪੇ ਨੂੰ ਫੋਰਸ ਨਾ ਕਰੋ ਵੀ ਉਹ ਤੁਹਾਨੂੰ ਕਰਜ਼ੇ ਚੱਕ ਚੱਕ ਕੇ ਬਾਹਰ ਭੇਜਣ।
ਹਾਂ, ਇਹ ਇਹ ਗੱਲ ਨਾ ਕਰੋ,
ਚਲੋ ਜੀ, ਇੱਕ ਜੇ ਕੋਈ ਇਨਲੀਗਲ ਤਰੀਕੇ ਨਾਲ ਵੀ ਬਾਹਰ ਜਾ ਕੇ ਸੈਟਲ ਹੋ ਗਿਆ ਵੀ ਸਾਨੂੰ ਵੀ ਭੇਜੋ, ਵੀ ਲੋਨ ਲੈ ਲਓ, ਚਾਹੇ ਗਿਰਵੀ ਰੱਖ ਦਿਓ, ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਲੀਗਲ ਤਰੀਕੇ ਨਾਲ ਤੁਸੀਂ ਕਿਸੇ ਵਧੀਆ ਆਪਣਾ
ਵਧੀਆ ਕੰਸਲਟੈਂਟ ਨਾਲ ਜਾ ਕੇ ਸਲਾਹ ਕਰੋ, ਕਿਉਂਕਿ ਕਰਜ਼ਿਆਂ 'ਚ ਨਾ ਆਓ।
ਹਾਂ
ਕਹਿਣ ਦਾ ਮਤਲਬ ਇਹ ਹੈ ਵੀ ਕਰਜ਼ਿਆਂ 'ਚ ਨਾ ਇੰਨਾ ਆਓ।
ਹਾਂ,
ਜੇ ਜੇਬ ਇਜਾਜ਼ਤ ਦਿੰਦੀ ਹੈ ਤਾਂ ਲੀਗਲ ਤਰੀਕੇ ਨਾਲ ਜਾਓ, ਨਾਲੇ ਖਰਚਾ ਵੀ ਘੱਟ ਹੁੰਦਾ।
ਤਾਂ ਲੀਗਲ ਤਰੀਕੇ ਨਾਲ ਜਾਓ। ਹੂੰ।
ਅਗਰ ਤੁਸੀਂ ਲੀਗਲੀ ਜਾਓਗੇ ਤਾਂ ਤੁਹਾਡਾ ਖਰਚਾ ਘੱਟ ਹੈ, ਅਗਰ ਇਲੀਗਲ ਤਰੀਕੇ ਨਾਲ ਜਾਓਗੇ ਤਾਂ ਖਰਚਾ ਵੀ ਜ਼ਿਆਦਾ।